ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Amarjit Kaur Joshi ਦੇ ਚੈਨਲ ਤੇ ਆਉਂਦੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਜਿਵੇਂ ਤੁਸੀਂ ਪਹਿਲਾਂ ਮੇਰੇ ਸਾਰੇ ਗੀਤ ਸੁਣੇ ਨੇ ਤੇ ਸੁਣਦੇ ਰਹੇ ਹੋ, ਬਹੁਤ ਪਿਆਰ ਦਿੱਤਾ ਮੈਨੂੰ, ਬਹੁਤ ਸਤਿਕਾਰ ਦਿੱਤਾ। ਤੇ ਅੱਜ ਵੀ ਮੈਂ ਤੁਹਾਨੂੰ ਇੱਕ ਢੋਲਕੀ ਤੇ ਲੋਕ ਗੀਤ ਹੀ ਸੁਣਾਉਣ ਲੱਗੀ ਹਾਂ, ਤੇ ਬੜੇ ਧਿਆਨ ਨਾਲ ਸੁਣਿਓ ਤੇ ਆਪਣੇ ਵਿਆਹਾਂ 'ਚ ਗਾਇਆ ਕਰੋ ਤੇ ਕਮੈਂਟ ਸ਼ੇਅਰ ਵੀ ਜ਼ਰੂਰ ਕਰੋ। ਮੈਨੂੰ ਤੁਹਾਡੇ ਕਮੈਂਟਾਂ ਦੀ ਉਹ ਰਹਿੰਦੀ ਆ ਉਡੀਕ, ਤੇ ਫਿਰ ਮੈਂ ਤੁਹਾਡੇ ਨਾਲ ਉਸ ਤਰ੍ਹਾਂ ਹੀ ਗੱਲਾਂ ਕਰਦੀ ਹਾਂ, ਲੱਗਦਾ ਮੈਨੂੰ ਪਰਿਵਾਰ ਮੇਰੇ ਨਾਲ ਹੀ ਗੱਲਾਂ ਕਰ ਰਿਹਾ। ਤੇ ਮੈਂ ਸੁਣੋ ਹੁਣ, ਉਹਦੇ 'ਚ ਇੱਕ ਕੁੜੀ ਨਾ ਵੀ ਬਾਹਰ ਜਾਂਦੇ ਤਾਂ ਉਹਦੇ ਉਹਦੇ ਸੱਗੀ ਖੋਈ ਗਈ, ਉਹ ਦੇਖੋ ਪਰਿਵਾਰ ਫਿਰ ਉਹਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ। ਧਿਆਨ ਨਾਲ ਸੁਣਿਓ। ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ,
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਸ ਮੇਰੀ ਟੋਲੇ, ਨਣਦ ਮੇਰੀ ਟੋਲੇ,
ਸੱਸ ਮੇਰੀ ਟੋਲੇ, ਨਣਦ ਮੇਰੀ ਟੋਲੇ।
ਸੱਸ ਮੇਰੀ ਟੋਲੇ, ਨਣਦ ਮੇਰੀ ਟੋਲੇ।
ਸੱਸ ਮੇਰੀ ਟੋਲੇ, ਨਣਦ ਮੇਰੀ ਟੋਲੇ।
ਮਾਹੀ ਮੇਰਾ ਟੋਲੇ ਨੀ ਮਸਾਲ ਜਾਲ ਜਾਲ ਕੇ,
ਮਾਹੀ ਮੇਰਾ ਟੋਲੇ ਨੀ ਮਸਾਲ ਜਾਲ ਜਾਲ ਕੇ।
ਮਾਹੀ ਮੇਰਾ ਟੋਲੇ ਨੀ ਮਸਾਲ ਜਾਲ ਜਾਲ ਕੇ।
ਮਾਹੀ ਮੇਰਾ ਟੋਲੇ ਨੀ ਮਸਾਲ ਜਾਲ ਜਾਲ ਕੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ,
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਸ ਮੇਰੀ ਰੋਵੇ, ਨਣਦ ਮੇਰੀ ਰੋਵੇ,
ਸੱਸ ਮੇਰੀ ਰੋਵੇ, ਨਣਦ ਮੇਰੀ ਰੋਵੇ।
ਸੱਸ ਮੇਰੀ ਰੋਵੇ, ਨਣਦ ਮੇਰੀ ਰੋਵੇ।
ਸੱਸ ਮੇਰੀ ਰੋਵੇ, ਨਣਦ ਮੇਰੀ ਰੋਵੇ।
ਮਾਹੀ ਮੇਰਾ ਰੋਵੇ ਨੀ ਰੁਮਾਲ ਤਾਣ ਤਾਣ ਕੇ,
ਮਾਹੀ ਮੇਰਾ ਰੋਵੇ ਨੀ ਰੁਮਾਲ ਤਾਣ ਤਾਣ ਕੇ।
ਮਾਹੀ ਮੇਰਾ ਰੋਵੇ ਨੀ ਰੁਮਾਲ ਤਾਣ ਤਾਣ ਕੇ।
ਮਾਹੀ ਮੇਰਾ ਰੋਵੇ ਨੀ ਰੁਮਾਲ ਤਾਣ ਤਾਣ ਕੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ,
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇ।
ਸੱਸ ਮੈਨੂੰ ਝਿੜਕੇ, ਨਣਦ ਮੈਨੂੰ ਤਾੜੇ,
ਸੱਸ ਮੈਨੂੰ ਝਿੜਕੇ, ਨਣਦ ਮੈਨੂੰ ਤਾੜੇ।
ਸੱਸ ਮੈਨੂੰ ਝਿੜਕੇ, ਨਣਦ ਮੈਨੂੰ ਤਾੜੇ।
ਸੱਸ ਮੈਨੂੰ ਝਿੜਕੇ, ਨਣਦ ਮੈਨੂੰ ਤਾੜੇ।
ਮਾਹੀ ਦੁੱਧ ਪਲਾਵੇ ਨੀ ਛੰਨੇ ਚ ਢਾਰ ਢਾਰ ਕੇ।
ਮਾਹੀ ਦੁੱਧ ਪਿਲਾਵੇ ਨੀ ਛੰਨੇ ਚ ਢਾਰ ਢਾਰ ਕੇ।
ਮਾਹੀ ਦੁੱਧ ਪਲਾਵੇ ਨੀ ਛੰਨੇ ਚ ਢਾਰ ਢਾਰ ਕੇ।
ਮਾਹੀ ਦੁੱਧ ਪਿਲਾਵੇ ਨੀ ਛੰਨੇ ਚ ਢਾਰ ਢਾਰ ਕੇ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇਂ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇਂ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇਂ।
ਸੱਗੀ ਮੇਰੀ ਖੋ ਗਈ ਨੀ ਬਹਾਦਰ ਵਾਲੇ ਬਾਗ ਮੇਂ।
ਧੰਨਵਾਦ ਜੀ। ਹੁਣ ਤੁਸੀਂ ਦੱਸਿਓ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ ਤੇ ਕਮੈਂਟ ਜ਼ਰੂਰ ਲਿਖਿਓ। ਮੈਂ ਨਾ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ ਕਮੈਂਟ ਰਾਹੀਂ, ਤੇ ਸੁਝਾਅ ਵੀ ਦਿਓ ਵੀ ਗੀਤ ਤੁਹਾਨੂੰ ਕਿਵੇਂ ਲੱਗਿਆ, ਤੇ ਸਬਸਕ੍ਰਾਈਬ ਕਰਿਓ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਤੇ ਉਹ ਸਬਸਕ੍ਰਾਈਬ ਵੀ ਆਪਣੇ ਚੈਨਲ ਤੋਂ ਕਰਿਓ। ਧੰਨਵਾਦ।